ਔਸਰੀ ਸਰਕਾਰੀ ਨੌਕਰੀਆਂ ਜਨਰੇਟ ਕੀਤੀਆਂ ਹੋਣ ਬਾਕੀ ਪ੍ਰਾਈਵੇਟ ਸੈਕਟਰ ਨੂੰ ਬੂਸਟ ਕਰਨ ਲਈ ਪੰਜਾਬ ਸਰਕਾਰ ਫਰਸਟ ਆਫ ਇਟਸ ਕਾਈਂਡ ਹੈ ਪੂਰੇ ਦੇਸ਼ ਦੇ ਵਿੱਚ ਇੱਕ ਨਵੇਕਲਾ ਜਿਹੜਾ ਮਾਡਲ ਹੈ ਅੱਜ ਉਹ ਪੇਸ਼ ਕਰਨ ਜਾ ਰਹੀ ਹੈ ਸਾਡੀ ਇੱਕ ਸਰਕਾਰੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਗਰੁੱਪ ਵਿਕਟੋਰਾ ਆਟੋਸ ਗਰੁੱਪ ਦੇ ਵਿੱਚ ਜਿਹੜੀ ਅੱਜ ਐਮਓਯੂ ਸਾਈਨ ਹੋਣ ਜਾ ਰਿਹਾ ਹੈ ਇਹ ਆਪਣੇ ਆਪ ਦੇ ਵਿੱਚ ਇੱਕ ਫਰਸਟ ਆਫ ਇਟਸ ਕਾਈਂਡ ਹੈ ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ ਜਿਸ ਦਾ ਨਾਮ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡਸਟਰੀ ਇੰਟੀਗ੍ਰੇਟਿਡ ਹੈ ਹੁਣ ਤੁਸੀਂ ਆਖੋਗੇ ਜੀ ਫਰਸਟ ਆਫ ਇਟਸ ਕਾਈਂਡ ਕਿਵੇਂ ਹੋ ਗਿਆ ਬਹੁਤ ਸਾਰੀ ਯੂਨੀਵਰਸਿਟੀਆਂ ਬਹੁਤ ਸਾਰੀ ਆਈਟੀਆਜ਼ ਦਾ ਹੈ ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀਆਂ ਜਾਂ ਕਾਲਜੇਸ ਦੇ ਵਿੱਚ ਉਸ ਦੇ ਵਿੱਚ ਇੰਜੀਨੀਅਰਿੰਗ 4 ਸਾਲ ਦੀ ਹੁੰਦੀ 8 ਸੈਮੈਸਟਰ ਹੁੰਦਾ ਸਿਰਫ ਆਖਰੀ ਦੇ 6 ਮਹੀਨੇ ਬੱਚਾ ਇੰਡਸਟਰੀ 'ਚ ਜਾਂਦਾ ਹੈ ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸੈਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ ਰਾਦਰ ਜਿਹੜੀ ਇੰਡਸਟਰੀ ਹੈ ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ। ਬੱਚਾ ਪੜ ਯੂਨੀਵਰਸਿਟੀ ਚ ਹੈ ਜਾਨੀ ਕੈਂਪਸ ਉੱਤੇ ਇੰਡਸਟਰੀ ਚ ਪਰ ਉਹਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ। ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵਿਕਲੀ ਜਿਹੜੀ ਕੋਸ਼ਿਸ਼ ਹੈ ਇਸ ਦਾ ਟੋਟਲ ਡਿਜ਼ਾਈਨ ਟੋਟਲ ਕਰਿਕੂਲਮ ਇੰਡਸਟਰੀ ਤੇ ਯੂਨੀਵਰਸਿਟੀ ਨੇ ਬੈਠ ਕੇ ਬਣਾਇਆ ਕਰਿਕੂਲਮ ਵੀ ਇੰਡਸਟਰੀ ਲਈ ਲੋਡ ਹੈ। ਇਹ ਆਈਡੀਆ ਵੀ ਜੋ ਹੈ ਅਕਸਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਦੇ 3.5 ਸਾਲ ਇੰਜੀਨੀਅਰਿੰਗ ਦੇ ਹੋ ਜਾਂਦੇ ਆ ਯੂਨੀਵਰਸਿਟੀਆਂ ਕਾਲਜੇਸ ਇੰਡਸਟਰੀ ਕੋਲ ਜਾਂਦੇ ਆ ਕਿ ਜੀ ਸਾਡੇ ਬੱਚੇ ਦੀ ਤੁਸੀਂ ਇੰਟਰਨਸ਼ਿਪ ਲਾ ਦਿਓ ਸਾਡੇ ਬੱਚੇ ਦੀ ਤੁਸੀਂ ਉਸ ਤੋਂ ਬਾਅਦ ਫਿਰ ਪਲੇਸਮੈਂਟਾਂ ਦੇ ਲਈ ਇੱਥੇ ਪਹਿਲੇ ਦਿਨ ਤੋਂ ਇੰਡਸਟਰੀ ਨੇ ਕਹਿ ਦਿੱਤਾ ਵੀ ਹਾਂ ਇਹ ਆਈਡੀਆ ਵੀ ਇੱਥੋਂ ਜਨਰੇਟ ਹੋਇਆ ਸਾਡੇ ਵਿਕਟੋਰਾ ਗਰੁੱਪ ਦੇਸ਼ ਦਾ ਇੱਕ ਨਾਮੀ ਆਟੋਮੋਬਾਈਲ ਪਾਰਟਸ ਬਣਾਉਣ ਦੇ ਇੱਕ ਨਾਮੀ ਗਰੁੱਪ ਹੈ ਦੇ ਆਰ ਇੰਡਸਟਰੀ ਲੀਡਰਸ ਇਹਨਾਂ ਨੂੰ ਤੇ ਬਾਕੀ ਵੀ ਜੋ ਇੰਡਸਟਰੀਸਟਾਂ ਨਾਲ ਗੱਲ ਹੁੰਦੀ ਹੈ ਸਭ ਤੋਂ ਵੱਡੀ ਕਮੀ ਇਹ ਹੈ ਉਹ ਕਹਿੰਦੇ ਕਿ ਸਾਨੂੰ ਚਾਹੇ ਇੰਜੀਨੀਅਰਿੰਗ ਹੋਵੇ ਚਾਹੇ ਸਾਡੀ ਆਈਟੀਐਸ ਹੋਣ ਬੱਚੇ ਦੇ ਕੋਲ ਸਰਟੀਫਿਕੇਟ ਵੀ ਹੁੰਦਾ ਪਰ ਜੋ ਅਸੀਂ ਚਾਹਦੇ ਹਾਂ ਉਹ ਸਕਿੱਲ ਨਹੀਂ ਹੁੰਦੀ ਸਰਟੀਫਿਕੇਟ ਵੀ ਮਿਲ ਗਿਆ ਪਰ ਜੋ ਜਿੱਦਾਂ ਦਾ ਏਮਪਲੋਏ ਅਸੀਂ ਚਾਹਦੇ ਹਾਂ ਉਹ ਸਕਿੱਲ ਨਹੀਂ ਹੁੰਦੀ ਤਾਂ ਹੁਣ ਕੀ ਹੈ ਇਹ ਆਪਣੇ ਆਪਣੇ ਹੀ ਇੰਡਸਟਰੀ ਦੇ ਵਿੱਚ ਆਪਣਾ ਹੀ ਏਮਪਲੋਏ ਬਣਾ ਰਹੇ ਆ ਤੇ ਹੋਰ ਇਹਦੀ ਖੂਬਸੂਰਤੀ ਕੀ ਹੈ ਇਸ ਦੇ ਵਿੱਚ ਅਸੀਂ 30 ਸੀਟਾਂ ਸ਼ੁਰੂਆਤੀ ਸਿਕ ਐਕਸਪੈਰੀਮੈਂਟਸ 30 ਸੀਟਾਂ ਕੱਢ ਰਹੇ ਨੇ ਤੇ ਜਿਵੇਂ ਬੱਚੇ ਦਾ ਦਾਖਲਾ ਹੋ ਰਿਹਾ ਉਹਦੀ ਉਹਦੀ ਸਿਰਫ ਇਨਰੋਲਮੈਂਟ ਨਹੀਂ ਹੋ ਰਹੀ ਉਹਦੀ এমਪਲੋਇਮੈਂਟ ਵੀ ਹੋ ਰਹੀ ਹੈ ਉਹ ਇਸ ਕਰਕੇ ਕਿ ਉਹਨੇ 4 ਸਾਲ ਜਦੋਂ ਬੱਚਾ ਇਹਨਾਂ ਦੇ ਕੋਲ ਪੜੂਗਾ ਤੇ ਇਹਦੇ ਵਿੱਚ ਆਖਰੀ ਤਿੰਨ ਸਮੈਸਟਰ ਦਾ ਟੋਟਲੀ ਹੀ ਇੰਡਸਟਰੀ ਚ ਰਹਿ ਰਿਹਾ ਹਰ ਪਹਿਲੇ ਸਮੈਸਟਰ ਤੋਂ ਦੀ ਵਿਜ਼ਿਟ ਹੈ ਇੰਡਸਟਰੀ ਦੇ ਵਿੱਚ ਵੀ ਕੈਂਪਸ ਬਣੂਗਾ ਉੱਥੇ ਫੈਕਲਟੀ ਤੇ ਮੈਂਟਰਸ ਬੱਚੇ ਨੂੰ ਪੜਾਣਗੇ ਵੀ ਤੇ ਦਿਨੇ ਉਹ ਜਿਹੜਾ ਬਾਕੀ ਕੰਮ ਕਰੂਗਾ ਬੱਚੇ ਨੂੰ ਸਟਾਈਪੈਂਟ ਮਿਲ ਰਿਹਾ ਜਿੰਨੀ ਉਹਦੀ ਟਰੈਵਲਿੰਗ ਕਾਸਟ ਹੈ ਜਾਂ ਉੱਥੇ ਦੀ ਬੋਰਡਿੰਗ ਕਾਸਟ ਹੈ ਜਦੋਂ ਫਰੀਦাবাদ ਦੇ ਵਿੱਚ ਇਹਨਾਂ ਦੀ ਇੰਡਸਟਰੀ ਹੈ ਉਹ ਸਾਰੇ ਖਰਚਾ ਜਿਹੜਾ ਹੈ ਉਹ ਇੰਡਸਟਰੀ ਬੇਅਰ ਕਰ ਰਹੀ ਹੈ ਤੇ ਆਖਰੀ ਤਿੰਨ ਸਮੈਸਟਰ ਜਿਹੜਾ ਬੱਚਾ ਇੰਡਸਟਰੀ ਟੋਟਲੀ ਇੰਡਸਟਰੀ ਚ ਰਹਿ ਰਿਹਾ ਉੱਥੇ ਰਹਿ ਕੇ ਕੰਮ ਕਰ ਰਿਹਾ ਤੇ ਆਨਲਾਈਨ ਪੜੂਗਾ ਯੂਨੀਵਰਸਿਟੀ ਤੋਂ ਉਹਦੀ ਸਾਰੀ ਫੀਸ ਇੰਡਸਟਰੀ ਬੇਅਰ ਕਰ ਰਹੀ ਹੈ ਇਸ ਤੋਂ ਇਲਾਵਾ ਸਟਾਈਪੈਂਡ ਹੈ ਤੇ ਜਿੱਦਾਂ ਹੀ ਉਹਦੀ ਡਿਗਰੀ ਖਤਮ ਹੋ ਰਹੀ ਹੈ ਉਹਨੂੰ এমਪਲॉयਮੈਂਟ ਮਿਲ ਰਹੀ ਹੈ ਸੋ ਸੋ ਫਰਮ ਦਾ ਵੈਰੀ ਫਰਸਟ ਡੇ ਬੱਚੇ ਨੂੰ ਜਿੱਦਾਂ ਹੀ ਰੋਲ ਐਡਮਿਸ਼ਨ ਮਿਲ ਰਹੀ ਹੈ ਬੱਚੇ ਨੂੰ ਨੌਕਰੀ ਮਿਲ ਰਹੀ ਹੈ ਤੇ ਕੰਪਨੀ ਨੂੰ ਕੀ ਹੈ ਕੰਪਨੀ ਨੂੰ ਕੀ ਬੈਨੀਫਿਟ ਹੈ ਇੰਡਸਟਰੀ ਨੂੰ ਕੀ ਬੈਨੀਫਿਟ ਹੈ ਇੰਡਸਟਰੀ ਨੂੰ ਟੇਲਰ ਮੇਡ ਇੰਜੀਨੀਅਰਸ ਜਿੱਦਾਂ ਦੇ ਅਸਲੀ ਪ੍ਰੋਬਲਮ ਜੋ ਅਸੀਂ ਦੇਖਿਆ ਇੰਜੀਨੀਅਰਿੰਗ ਦੇ ਵਿੱਚ ਕਿ ਜੋ ਕਲਾਸਰੂਮਸ ਚ ਪੜਾਇਆ ਜਾ ਰਿਹਾ ਹੈ ਯੂਨੀਵਰਸਿਟੀ ਵਿੱਚ ਸਿਰਫ ਤੁਸੀਂ ਕਲਾਸਰੂਮ ਪ੍ਰੋਵਾਈਡ ਕਰ ਸਕਦੇ ਹੋ ਜਾਂ ਲੈਬ ਪ੍ਰੋਵਾਈਡ ਕਰ ਸਕਦੇ ਹੋ ਇਸ ਤੋਂ ਇਲਾਵਾ ਕੁਝ ਨਹੀਂ ਪਰ ਕਲਾਸਰੂਮ ਤੇ ਲੈਬ ਦੀ ਹਕੀਕਤ ਜੋ ਇੰਡਸਟਰੀ ਦੀ ਰਿਕੁਆਇਰਮੈਂਟ ਉਹ ਬਹੁਤ ਵੱਡੀ ਹਕੀਕਤ ਹੈ ਅੱਜ ਸਾਡੇ ਦੇਸ਼ ਦੇ ਵਿੱਚ ਮੈਡੀਕਲ ਕਾਲਜਿਸ ਇਸ ਕਰਕੇ ਕਾਮਯਾਬ ਹੈ ਕਿਉਂਕਿ ਉੱਥੇ ਮੈਡੀਕਲ ਕਾਲਜਿਸ ਦੇ ਨਾਲ-ਨਾਲ ਬੱਚਾ 4 ਘੰਟੇ ਪੜਦਾ ਤੇ 10 ਘੰਟੇ ਹਸਪੀਟਲ 'ਚ ਡਿਊਟੀ ਕਰਦਾ ਸੋ ਇਹ ਪਹਿਲਾ ਦਿਸ ਇੰਜੀਨੀਅਰਿੰਗ ਇਜ਼ਨ ਆਫ ਫਸਟ ਆਫ ਇਟਸ ਕਾਈਂਡ ਜਿੱਥੇ ਬੱਚਾ ਇੰਡਸਟਰੀ 'ਚ ਕੰਮ ਕਰ ਰਿਹਾ ਨਾਲ ਪੜ ਰਿਹਾ ਸਟਾਈਪੈਂਟ ਮਲ ਰਿਹਾ ਤੇ ਜਿੱਦਾਂ ਹੀ ਉਹਨੂੰ ਬੀਟੈਕ ਡਿਗਰੀ ਹੋ ਰਹੀ ਹੈ ਉਹ ਕੰਪਨੀ ਦਾ এমਪਲੋਏ ਹੈ ਤੇ ਇਸ ਦੇ ਵਿੱਚ ਕੰਪਨੀ ਹੈਜ਼ ਆਲਸੋ ਇਨਸ਼ੋਰਡ ਅਸ ਜੋ ਸਾਡੇ ਪਾਰਟਨਰ ਨੇ ਵਿਕਟੋਰੀਆ ਗਰੁੱਪ ਕਿ ਅਗਰ ਕੋਈ ਬੱਚਾ ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਆ ਰਿਹਾ ਤਾਂ ਉਹਦੀ ਟੋਟਲ ਜਿਹੜੀ ਫੀਸ ਹੈ ਉਹ ਵੀ ਕੰਪਨੀ ਬੇਅਰ ਕਰਨ ਨੂੰ ਤਿਆਰ ਹੈ ਮੈਨੂੰ ਇਹ ਲੱਗਦਾ ਹੈ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਨਵੀਕਲੀ ਸ਼ੁਰੂਆਤ ਹੈ ਤੇ ਅੱਜ ਜੋ ਸਾਡੀ ਅਨਇੰਪਲੋਇਮੈਂਟ ਦੀ ਪ੍ਰੋਬਲਮ ਹੈ ਤੇ ਸੈਕਿੰਡ ਜੋ ਸਾਡੀ ਇੰਡਸਟਰੀ ਦੀ ਰਿਕੁਆਇਰਮੈਂਟ ਹੈ ਉਹ ਸਿਰਫ ਅਤੇ ਸਿਰਫ ਨਾਲ ਜੋ ਇਹ ਮਾਡਲ ਹੈ ਜੋ ਅੱਜ ਪੰਜਾਬ ਸਰਕਾਰ ਨੇ ਤੁਹਾਡੇ ਸਾਹਮਣੇ ਰੱਖਿਆ ਤੇ ਹੁਣ ਇਹ ਆਫੀਸ਼ੀਅਲੀ ਐਮਓਯੂ ਸਾਈਨ ਹੋਊਗਾ ਪਿਛਲੇ ਲਗਭਗ 1 ਸਾਲ ਤੋਂ ਅਸੀਂ ਇਸ ਉੱਤੇ ਮਿਹਨਤ ਕਰ ਰਹੇ ਸੀ ਇਟਸ ਅ ਵੈਲ ਡਿਜ਼ਾਈਨ ਕਰਿਕਿਊਲਮ 올 ਅਪਰੂਵਲਸ ఎవਰੀਥਿੰਗ ਵੈਲ ਥੋਟ ਤੇ ਪੂਰੇ 1 ਸਾਲ ਦੀ ਮਿਹਨਤ ਹੈ ਜੁਆਇੰਟ ਐਫਰਟਸ ਬਾਈ ਸਾਡੇ ਇੰਡਸਟਰੀ ਪਾਰਟਨਰ ਐਂਡ ਸਾਡੀ ਪੂਰੀ ਜੀਡੀਟੀਮ ਹੈ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੀ ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਦੇਸ਼ ਨੂੰ ਤੇ ਪੰਜਾਬ ਨੂੰ ਇੱਕ ਨਵਾਂ ਮਾਡਲ ਦਿੱਤਾ ਤੇ ਮੁੰਮੈ ਉਮੀਦ ਕਰਦੇ ਆ ਕਿ ਇਸ ਤੋਂ ਬਾਅਦ ਸਾਡੀ ਬਾਕੀ ਯੂਨੀਵਰਸਿਟੀਆਂ ਵੀ ਤੇ ਪਲੱਸ ਇੰਡਸਟਰੀ ਵੀ ਅੱਜ ਪਿੱਛੇ ਜੇ ਵੀ ਮੈਂ ਜਿੰਨੇ ਵੀ ਜਦੋਂ ਵੀ ਜਦੋਂ ਜਦੋਂ ਵੀ ਇੰਡਸਟਰੀਸਟਾਂ ਨੂੰ ਮਿਲਦਾ ਹੈ ਉਹਨਾਂ ਦੀ ਇਹ ਇਹ ਡਿਮਾਂਡ ਹੈ ਕਿ ਵੀ ਸਾਨੂੰ ਸਾਨੂੰ ਉਹ ਬੱਚੇ ਨਹੀਂ ਮਿਲ ਪਾਰੇ ਜਿੱਦਾਂ ਦੇ ਸਾਨੂੰ ਚਾਹੀਦੇ ਆ ਉਹਦਾ ਇੱਕੋ ਹੀ ਸੋਲੂਸ਼ਨ ਹੈ that solution is this and ਇਹ ਆਪਣੇ ਆਪਣੇ ਆਪ ਚਿਕ ਨਵਿਕਲੀ ਪਹਿਲਾ ਐ ਐਗਜ਼ਿਸਟਿੰਗ ਦੇਸ਼ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਹੈਗਾ ਬਾਕੀ ਸਾਰੇ ਪ੍ਰੋਗਰਾਮਾਂ ਚ ਆਖਰੀ 6 ਮਹੀਨੇ ਸੇਫ 13 ਇੰਟਰਨਸ਼ਿਪ ਹੁੰਦੀ ਹੈ ਪਰ ਇਹ ਪਹਿਲੇ ਦਿਨ ਤੋਂ ਪਹਿਲੇ ਸੈਮੈਸਟਰ ਤੋਂ ਬੱਚਾ ਜਿਹੜਾ ਹੈ ਇੰਡਸਟਰੀ ਦੇ ਨਾਲ ਇੰਡਸਟਰੀ ਚ ਜਾ ਰਿਹਾ ਇੰਡਸਟਰੀ ਚ ਵਿਜ਼ਿਟ ਹੈ ਤੇ ਉਸ ਨੂੰ ਜਿਹੜਾ ਹੈ ਹਰ ਸੈਮੈਸਟਰ ਦੇ ਵਿੱਚ ਉਹਦੀ ਇੰਡਸਟਰੀ ਚ ਪਾਰਟਿਸਪੇਸ਼ਨ ਹੈ ਪਲਸ ਹੀ ਇਸ ਹੀ অর ਸ਼ੀ ਇਸ ਗੈਟਿੰਗ ਸਟਾਈਪੈਂਡ ਆਲਸੋ ਤਾਂ ਮੈਨੂੰ ਲੱਗਦਾ ਹੈ ਕਿ ਆਪਣੇ ਆਪ ਛੇ ਇੱਕ ਬੜੀ ਵਧੀਆ ਕੋਸ਼ਿਸ਼ ਹੈ ਮੈਂ ਦੋਨੋਂ ਹੀ ਸਾਡੇ ਜਿਹੜੇ ਪਾਰਟਨਰਸ ਨੇ ਚਾਹੇ ਯੂਨੀਵਰਸਿਟੀ ਹੈ ਤੇ ਵਿਕਟੋਰਾ ਗਰੁੱਪ ਨੂੰ ਦਾ ਧੰਨਵਾਦ ਕਰਦਾ ਇੱਕ ਇਸ ਤੇਨਾ ਦੀ ਜਿਹੜੀ ਇੱਕ ਸਾਲ ਦੀ ਮਿਹਨਤ ਹੈ ਬਹੁਤ ਸਾਰੀ ਮੀਟਿੰਗ ਸਾਡੇ ਲੈਵਲ ਦੇ ਉੱਤੇ ਬ੍ਰੇਨਸਟਾਰਮਿੰਗ ਹੋਈ ਹੈ ਤੇ ਅੱਜ ਉਸ ਦਾ ਜਿਹੜਾ ਨਤੀਜਾ ਸਾਡੇ ਸਾਹਮਣੇ ਹੈ ਤੇ ਅਗਰ ਇਸ ਤੋਂ ਬਾਅਦ ਅਗਰ ਬਾਕੀ ਯੂਨੀਵਰਸਿਟੀਆਂ ਤੇ ਇੰਡਸਟਰੀਜ਼ ਵੀ ਇਸ ਮਾਡਲ ਨੂੰ ਅਡਾਪਟ ਕਰਦੇ ਹਨ ਤਾਂ ਇੱਕ ਬਹੁਤ ਨਵੀਂ ਜਿਹੜੀ ਪੰਜਾਬ ਨੂੰ ਤੇ ਦੇਸ਼ ਨੂੰ ਇੱਕ ਨਵਾਂ ਸਿੱਖਿਆ ਦਾ ਮਾਡਲ ਜਿਹੜਾ ਹੈ ਸਪੈਸ਼ਲਿੰਗ ਇੰਜੀਨੀਅਰਿੰਗ ਮਾਡਲ ਉਹ ਅਸੀਂ ਪੇਸ਼ ਕਰਨ ਜਾ ਰਹੇ ਹਾਂ ਮੈਂ ਦੋਨੋਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਰਦਾ ਤੇ ਧੰਨਵਾਦ ਕਰਦਾ ਹਾਂ कि इना इन इना कोशिशा सदका संभव होगा प्लेसमेंट तो मैं आपको बता रहा हूँ प्लेसमेंट का तो सवाल ही नहीं हो रहा ना वो तो जिस दिन ये एडमिशन ले रहे हैं बच्चे दे आर ट्रीटिंग देम एज एम्प्लॉय वो बच्चे के ऊपर उसको कोई बेटर ऑप्शन मिलती है वो कहीं उसको लगता है कि हाँ चार साल बाद उसको और बढ़िया पैकेज मिल रहा है वरना तो वो इनका एम्प्लॉय है ਉਹ ਤਾਂ ਪਹਿਲੇ ਦਿਨ ਸੇ ਦੇ ਆ ਰੀਟਰੀਟਿੰਗ them as employee ਦੇ ਆ ਰੀਟਰੀਟਿੰਗ them as it student ਉਹ ਸਟੂਡੈਂਟ এমਪਲੋਏ ਦਾ ਜਿਹੜਾ ਹੈ ਤਾਲਮੇਲ ਹੈ ਇਹਨਾਂ ਨੂੰ ਆਪਣੇ ਮਤਲਬ ਦਾ ਇੰਜੀਨੀਅਰ ਮਿਲ ਰਿਹਾ ਐਂਡ ਉਹਨੂੰ ਐਜੂਕੇਸ਼ਨ ਮਿਲ ਰਹੀ ਹੈ ਜੀ ਮਤੇ ਸਾਬ ਬਾਉਂਡੇਸ਼ਨ ਤਾਂ ਨਹੀਂ ਰਹੂਗੀ ਜਦੋਂ ਇੰਜੀਨੀਅਰ ਵੱਜੂਗਾ ਵੱਜੂਗਾ ਬੱਚਾ ਕਿ ਐਨਾ ਕੋਲੀ ਜਾਊਗਾ ਜਾਂ ਕਿਸੇ ਹੋਰ ਤੋਂ ਜਾਣਾ ਕੋਈ ਕੋਈ ਬਾਉਂਡੇਸ਼ਨ ਨਹੀਂ ਐਮਓਯੂ ਸਾਰਾ ਕੁਝ ਕਲੀਅਰ ਰੱਖਿਆ ਕੋਈ ਬਾਉਂਡੇਸ਼ਨ ਨਹੀਂ ਉਹਦੀ ਇੱਛਾ ਹੈ ਦੇ ਵਿਲ ਗੇ ਮੇਕ them ਦੇ ਵਿਲ ਗਿਵ ਐਨ ਆਫਰ ਉਹਨ ਅਕਸੈਪਟ ਕਰਨਾ ਹੈ ਉਦੀ ਮਰਜ਼ੀ ਨੂੰ ਬੈਟਰ ਆਫਰ ਮਿਲਦਾ ਕਿਤੇ ਵੀ ਜਾ ਵੀ ਸਕਦਾ ਹੈ ਐਕਸਟਰੀ ਇੰਡਸਟਰੀ ਵੀ ਹੈ ਸਾਈਕਲ ਇੰਡਸਟਰੀ ਵੀ ਹੈ ਮੈਂ ਤੁਹਾਨੂੰ ਤਾਂ ਹੀ ਬਿਲਕੁਲ ਤੁਸੀਂ ਕਪੂਰ ਸਾਹਿਬ ਬਿਲਕੁਲ ਸਹੀ ਕਿਹਾ ਤੇ ਜਦੋਂ ਵੀ ਉਹਨਾਂ ਨੂੰ ਮਿਲਦੇ ਉਹਨਾਂ ਦੀ ਇਹ ਬਹੁਤ ਵੱਡੀ ਡਿਮਾਂਡ ਹੈ ਤਾਂ ਇਸ ਦੇ ਉੱਤੇ ਅੱਜ ਇੱਕ ਜਿਹੜਾ ਨਵਾਂ ਮਾਡਲ ਜਿਹੜਾ ਪੇਸ਼ ਹੋਇਆ ਤੇ ਮੈਂ ਤੁਹਾਡੇ ਸਭ ਦੇ ਮਾਧਿਅਮ ਦੇ ਰਾਹੀਂ ਵੀ ਤਾਂ ਹੀ ਤੁਸੀਂ ਲੋਕ ਤੁਹਾਨੂੰ ਲੱਗੂਗਾ ਅੱਛੇ ਕੈਮੋ ਯੂ ਲਈ ਬੁਲਾ ਲਿਆ ਪਰ ਇਹ ਆਪਣੇ ਆਪ ਚ ਇੱਕ ਬਹੁਤ ਯੂਨਿਕ ਪ੍ਰੈਕਟਿਸ ਹੈ ਤੇ ਮੈਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਨੂੰ ਜੋ-ਜੋ ਵੀ ਇਸ ਵਕਤ ਸੁਣ ਰਿਹਾ ਜਿੰਨੇ ਵੀ ਸਾਡੇ ਯੂਨੀਵਰਸਿਟੀਆਂ ਨੇ ਇਵਨ ਪ੍ਰਾਈਵੇਟ ਯੂਨੀਵਰਸਿਟੀਆਂ ਵੀ ਮਨਨੋਂ ਵੀ ਰਿਕਵੈਸਟ ਕਰੂੰਗਾ ਪਲੱਸ ਜਿੰਨੇ ਵੀ ਇੰਡਸਟਰੀਜ਼ ਐ ਜੋ ਇਨੀ ਸ਼ੁਰੂਆਤ ਕੀਤੀ ਐ ਇਹਦੇ ਨਾਲ ਇੰਡਸਟਰੀ ਦੀ ਰਿਕੁਆਇਰਮੈਂਟ ਪੂਰੀ ਹੁੰਦੀ ਐ ਮੈਂ ਜਿੰਨੇ ਵੀ ਨਿੱਜੀ ਤੌਰ ਤੇ ਮੈਂ ਜਦੋਂ ਸਾਈਕਲ ਇੰਡਸਟਰੀਜ਼ ਨੂੰ ਜਾਂ ਫਿਰ ਇਵਨ ਟ੍ਰੈਕਟਰ ਪਾਰਟਸ ਇੰਡਸਟਰੀਸ ਨੂੰ ਜਦੋਂ ਵੀ ਮਿਲਦਾ ਐ ਇਹ ਉਹਨਾਂ ਨੂੰ ਹੁੰਦਾ ਕਿ ਵੀ ਸਾਨੂੰ ਬੱਚੇ ਨਹੀਂ ਮਿਲ پا ਰਹੇ ਅਸੀਂ ਟੈਕਨੀਕਲ ਐਜੂਕੇ ਆਈਟੀਆਈਸ ਵੀ ਕੋਸ਼ਿਸ਼ ਕਰ ਰਹੇ ਹਾਂ ਪਰ ਐਟ ਇੰਜੀਨੀਅਰਿੰਗ ਲੈਵਲ ਐ ਬਹੁਤ ਵੱਡੀ ਰਿਕੁਆਇਰਮੈਂਟ ਸੀ ਬੱਚਾ ਇੰਜੀਨੀਅਰਿੰਗ ਦੀ ਡਿਗਰੀ ਲੈ ਕੇ ਇੱਥੇ ਬੱਚੇ ਨੂੰ ਪੜ੍ਹਾਈ ਦੇ ਵਿੱਚ ਵੀ ਸਾਈਪਨ ਮਿਲ ਰਿਹਾ ਤੇ ਬੱਚਾ ਤੁਸੀਂ ਉਹ ਸੋਚ ਕੇ ਦੇਖੋ ਚਾਵਲਾ ਸਾਹਿਬ ਜਦੋਂ ਬੱਚਾ ਉੱਥੇ 4 ਸਾਲ ਹੱਥੀ ਕੰਮ ਕਰਕੇ ਨਿਕਲ ਰਿਹਾ ਨਾ ਉਹਦਾ ਜੋ ਕੌਨਫੀਡੈਂਸ ਲੈਵਲ ਹੈ ਤੇ ਉਹਦਾ ਜੋ ਐਕਸਪੀਰੀਅੰਸ ਹੈ ਤਾਂ ਉਹਦੇ ਕੋਲ 4 ਸਾਲ ਦਾ ਨਾਲ ਐਕਸਪੀਰੀਅੰਸ ਵੀ ਨਾਲ ਡਿਗਰੀ ਵੀ ਹੈ ਤੇ ਜੌਬ ਦੀ ਗਾਰੰਟੀ ਵੀ ਹੈ ਸੋ ਇਹ ਆਪਣੇ ਐਂਡ ਥਿਸ ਇਜ਼ ਦੈਟਸ ਵਾਈ ਵੀ ਆਰ ਸੇਇੰਗ ਥੈਟ ਥਿਸ ਇਜ਼ ਫਸਟ ਆਫ ਇਟਸ ਕਾਈਂਡ ਇੱਕ ਜਿਹੜੀ ਨਵੇਕਲੀ ਪਹਿਲੇ no bond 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 ਮੈਂ ਤੁਹਾਨੂੰ ਅਸੀਂ ਐਮਓਯੂ ਦਾ ਸਾਰੀ ਕਾਪੀ ਸੈਂਡ ਅਸੀਂ ਹੁਣੀ ਹਜੇ ਸਾਈਨਿੰਗ ਆਫ ਦਾ ਐਮਓਯੂ ਹੋਣੀ ਹੈ ਮੈਂ ਇਹਦੇ ਵਿੱਚ ਬਲਕਿ ਧੰਨਵਾਦ ਕਰੂੰਗਾ ਇਹਦੇ ਵਿੱਚ ਕੋਈ ਸਾਈਨਿੰਗ ਆਫ ਦਾ ਬੌਂਡ ਨਹੀਂ ਹੈ ਰਾਦਰ ਇੱਕ ਬਹੁਤ ਵੱਡਾ ਜਿਹੜਾ ਹੈ ਫਿਲੈਂਥਰੋਫੀ ਵੀ ਹੈ ਬਾਂਗਲ ਸਰ ਨੇ ਆਫਰ ਕੀਤਾ ਕਿ ਉਹ ਲਈ ਅਸੀਂ ਕਿਉਂਕਿ ਅਜੇ ਪਹਿਲੇ ਸਾਲ ਅਸੀਂ ਸਿਰਫ 30 ਬੱਚੇ ਇਨਟੇਕ ਕਰ ਰਹੇ ਹਾਂ ਤੋਂਨੀ ਯੂਨੀਵਰਸਿਟੀ ਨੂੰ ਇਹ ਆਫਰ ਕੀਤਾ ਹੈ ਕਿ ਅਗਰ ਕੋਈ ਵੀ ਬੱਚੇ ਜਿੰਨੇ ਵੀ ਬੱਚੇ ਆਪ ਜੀ ਨੂੰ ਲੱਗਦਾ ਹੈ ਜੋ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਹੈ ਉਦੀ ਅਸੀਂ ਟੋਟਲੀ ਫੀਸ ਵੀ ਅਸੀਂ ਪੇ ਐਜ਼ ਅ ਐਜ਼ ਅ ਐਜ਼ ਅ ਫਿਲੈਂਟਰੋਫੀ ਉਹ ਆਪਣੇ ਲੈਵਲ ਤੇ ਕਰ ਰਹੇ ਨੇ ਬਾਕੀ ਇਹਦੇ ਵਿੱਚ ਜਦੋਂ ਬਾਕੀ 30 ਦੇ 30 ਬੱਚਿਆਂ ਨੂੰ ਜਿੰਨਾ ਉਹਨਾਂ ਦੀ ਟ੍ਰਾਂਸਪੋਰਟੇਸ਼ਨ ਹੈ ਇੰਡਸਟਰੀ ਜਾਣ ਦੀ ਜਿੰਨਾ ਉੱਥੇ ਰਹਿਣ ਦਾ ਖਾਣ ਦਾ ਜੋ ਵੀ ਖਰਚਾ ਹੈ ਤੇ ਪਲੱਸ ਕਿ ਬਾਕੀ ਸਮੈਸਟਰ ਉਹ ਜਾ ਰਿਹਾ ਤੇ ਆ ਰਿਹਾ ਆਖਰੀ 3 ਸਮੈਸਟਰ ਬੇਸਿਕ ਕਮਿਊਨਿਟੀਜ਼ ਐਂਡ ਥੈਟ ਵਿਲ ਬੀ ਪ੍ਰੋਵਾਈਡਡ ਬਾਇ ਯਰਸ ਉਹ ਸਾਰੇ ਤੇ ਆਖਰੀ 3 ਸਮੈਸਟਰ ਦੀ ਫੀਸ ਵੀ ਕਿਉਂਕਿ ਉਹਦੇ ਤੱਕ ਬੱਚਾ ਹੁਣ ਟੋਟਲੀ ਨਾ ਕੋਲ ਰਹਿ ਰਿਹਾ ਤੇ ਉਹ ਸਿਰਫ ਆਨਲਾਈਨ ਪੜ੍ਹੂਗਾ ਯੂਨੀਵਰਸਿਟੀ ਨਾਲ ਤਾਂ ਉਹਦੀ ਜਿਹੜੀ ਫੀਸ ਹੈ ਉਹ ਵੀ ਜਿਹੜੀ ਇੰਡਸਟਰੀ ਬੇਅਰ ਕਰ ਰਹੀ ਹੈ ਸਰ ਇਹ ਬੇਸਿਕਲੀ ਆਪਰੇ ਦਾ ਕੀ ਬੱਚਿਆਂ ਦਾ ਕ੍ਰਾਈਟੇਰੀਆ ਕੀ ਹੋਏ ਨਹੀਂ ਹਜੇ ਹਜੇ ਤਾਂ ਐਡਮਿਸ਼ਨ ਅਸੀਂ ਕੱਢਾਂਗੇ ਜੋ ਜੋ ਅਪਲਾਈ ਕਰਨਾ ਚਾਹਣ ਜਿਵੇਂ ਬਾਕੀ ਕੋਰਸਿਸ ਹੁੰਦਾ ਦੋਸਤ ਐਡਮਿਸ਼ਨ ਕ੍ਰਾਈਟੇਰੀਆ ਦੋਵੀਂ ਮੈਰਿਟ ਬੇਸਿਸ ਹੋਤੇ ਹੋਈ ਮੈਰਿਟ ਬੇਸਿਸ ਹੋਊਗਾ ਜੀ ਆਬਵੀਅਸਲੀ ਜਿਵੇਂ ਕਿਸੇ ਵੀ ਕੋਰਸ ਦਾ ਹੁੰਦਾ ਜੀ ਆਪਾਂ ਬੱਥੇ ਇਹ ਆਟੋ ਇੰਡਸਟਰੀ ਨੂੰ ਬੇਸਿਕਲੀ ਇੱਕ ਰਿਪਰੈਜ਼ੈਂਟ ਕਰਦੇ ਨੇ ਪਰ ਜਿਹੜੇ ਬਹੁਤ ਸਾਰੇ ਬੱਚੇ ਹੋਰ ਇੰਡਸਟਰੀਜ਼ ਵਿੱਚ ਨਹੀਂ ਜਾਣਾ ਚਾਹੁੰਦੇ ਨੇ ਕਿਉਂਕਿ ਜੇਕਰ ਇਹਨਾਂ ਦੇ ਨਾਲ ਉਹ ਰਹਿਣਗੇ ਤੁਹਾਨੂੰ ਆਟੋ ਇੰਡਸਟਰੀ ਦੀ ਸਭ ਤੋਂ ਟ੍ਰੇਨ ਹੋਣਗੇ ਪਰ ਬਾਕੀ ਇੰਡਸਟਰੀਜ਼ ਦੋਸਤ ਮੇਰੀ ਮੇਰੀ ਇੱਕ ਗਰਲ ਸੁਣੋ ਜਿਵੇਂ ਇੰਜੀਨੀਅਰਿੰਗ ਚ ਅਲੱਗ-ਅਲੱਗ ਫੀਲਡਸ ਨੇ ਤਾਂ ਆਪਾਂ ਇਹਦੇ ਵਿੱਚ ਜਿਹੜਾ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੀ ਜਿਹੜੀ ਫੀਲਡ ਦੇ ਵਿੱਚ ਗੱਲ ਕਰ ਰਹੇ ਹਾਂ ਐਂਡ ਸੈਕੰਡ ਜਿਹੜਾ ਹੈ ਉੱਥੇ ਜੋ ਮਸ਼ੀਨਰੀਜ਼ ਹੈ ਉਹ ਹਰ ਤਰ੍ਹਾਂ ਦੀ ਮਸ਼ੀਨਰੀਆਂ ਤੁਹਾਨੂੰ ਜੋ ਮੇਰਾ ਐਕ ਆਟੋਮੋਬਾਈਲ ਇੰਡਸਟਰੀ ਵੀ ਬਹੁਤ ਵੱਡੀ ਹੈ ਜੀ ਆਪਾਂ ਕਹੀ ਅੱਜ ਤੇ ਇੰਨੀ ਵੱਡੀ ਉਹਨੂੰ ਜੌਬਸ ਦੀ ਰਿਕੁਆਇਰਮੈਂਟ ਹੈ ਤੇ ਉਸ ਦੇ ਨਾਲ ਕੋਈ ਇਦਾਂ ਦੀ ਫਾਊਂਡੇਸ਼ਨ ਨਹੀਂ ਆਉਗੀ ਠੀਕ ਹੈ ਜੀ ਥੈਂਕ ਯੂ ਹੁਣ ਅਸੀਂ ਆਫੀਸ਼ੀਅਲੀ ਸਾਈਨ ਕਰਦੇ ਆ ਚਾਪ ਵੀ ਮੈਂ ਸੈਕਿੰਡ ਇੱਕ ਸੈਕਿੰਡ ਮੈਂ ਮੇਰੀ ਮੇਰੀ ਧੀ ਲਈ ਚੈੱਕ 2 ਮਿੰਟ ਬਾਂਗਾ ਸਾਹਿਬ ਤੇ ਉਸ ਤੋਂ ਬਾਅਦ 2 ਮਿੰਟ ਸਾਡੇ ਯੂਨੀਵਰਸਿਟੀ ਰਿਪ੍ਰেজੈਂਟੇਟਿਵ ਵੀ ਆਪਣੀ ਗੱਲ ਰੱਖਣ ਕਿਉਂਕਿ ਇਹਨੇ ਇੱਕ ਸਾਲ ਤੋਂ ਬਹੁਤ ਮਿਹਨਤ ਕੀਤੀ ਹੈ ਤੇਨੀ ਸਾਰਾ ਪਲਾਨ ਸਾਰਾ 커리ਕੂਲਮ ਇੱਕ ਦੇਸ਼ ਨਿਕ ਨਵਾਂ ਮਾਡਲ ਦਿੱਤਾ ਹੈ ਤੇ ਉਹ ਪਲੀਜ਼ ਜੀ ਵੰਗਾ ਸਸਿਕਾ ਜੀ ਇਹ ਨਹੀਂ ਨਹੀਂ ਬੀਚ ਚ ਰਬਾ ਸਾਡਾ ਅੱਛਾ ਅੱਛਾ ਸਸਿਕਾ ਜੀ ਮੈਂ ਹਰਬੀਬ ਬਾਂਗਾ ਵਿਕਟੋਰਾ ਗਰੁੱਪ ਐਮ ਡੀ ਫਰੀਦਾਬਾਦ ਤੋਂ ਆਸੀ ਪਰ ਲਾਸਟ 52 ইয়ার্স ਅਸੀਸ ਵਪਾਰੀ ਦੇ ਗਏ ਜਿਸ ਇੱਥੇ ਸੀਟ ਮੈਟਲ ਫੋਰਜਿੰਗ ਮਸ਼ੀਨਿੰਗ ਇਨਵੈਸਟਮੈਂਟ ਕਾਸਟਿੰਗ ਗ੍ਰੈਵਿਟੀ ਕਾਸਟਿੰਗ ਐਚ ਪੀ ਡੀ ਸੀ ਇਸ ਕਿਸਮ ਦੇ ਸਾਰੇ ਯੂਨਿਟ ਹੈਗੇ ਸਾਡੇ ਕੋਲੋਂ ਲਗਭਗ 10000 ਲੋਕ ਸਾਡੇ ਕੋਲ ਕੰਮ ਕਰਦੇ ਸਾਡੇ ਜ਼ਿਆਦਾਤਰ ਉਤਪਾਦ ਜਿਹੜੇ ਪ੍ਰੋਡਕਟਸ ਹੈਗੇ ਅਸੀਂ ਐਕਸਪੋਰਟ ਕਰਦੇ ਦੱਸਣ ਦੀ ਵਜ੍ਹਾ ਇਹ ਵੇ ਕਿ ਸਾਡੀ ਇੰਡਸਟਰੀ ਜਿਹੜੀ ਹੈ ਉਹ ਮਕੈਨੀਕਲ ਇੰਜੀਨੀਅਰਸ ਕਿਸ ਤਰ੍ਹਾਂ ਦੇ ਉਸ ਨੂੰ ਇੰਡਸਟਰੀ ਨੂੰ ਚਾਹੀਦੇ ਉਹ ਬਣਾਉਣ ਦਾ ਤਰੀਕਾ ਹੈ ਮੇਰੀ ਗੁਜ਼ਾਰਿਸ਼ ਸਿੱਗੀ ਇੱਥੇ ਪੰਜਾਬ ਗਵਰਨਮੈਂਟ ਨਾਲ ਕਿ ਵੀ ਤੁਸੀਂ ਸਾਨੂੰ ਬੰਦੇ ਇਸ ਤਰ੍ਹਾਂ ਦੇ ਦਿਓ ਜਿਹੜੇ ਟ੍ਰੇਨਡ ਹੋਣ ਜਿਹੜੇ ਆਉਣ ਤੇ ਕੰਮ ਸਮਝਣ ਤੇ ਕੰਮ ਤੇ ਲੱਗ ਜਾਵਣ ਪਰ ਹੋਏ ਹੁੰਦਾ ਐਵੇਂ ਕਿ ਜਿਹੜਾ ਨਵਾਂ ਮੁੰਡਾ ਆਉਂਦਾ ਉਸ ਨੂੰ ਪਤਾ ਨਹੀਂ ਹੁੰਦਾ ਇੰਡਸਟਰੀ ਵਿੱਚ ਕੀ ਚਾਹੀਦਾ ਹੈ ਉਹ ਪੜਿਆ ਹੁੰਦਾ ਔਰ ਉਸ ਨੂੰ ਇੰਡਸਟਰੀ ਦਾ ਨਹੀਂ ਪਤਾ ਪਰ नाल नाल इंडस्ट्री ਦੀ ਇਹ ਦੁਰਰਤ ਉਹਦੀ ਕਿ ਉਹ ਆਵੇ ਤੇ ਨਾਲ ਦੇ ਨਾਲ ਕੰਮ ਕਰੇ ਤੇ ਹੁਣ ਜੇ ਤੋ ਪਹਿਲੇ ਦਿਨਾਂ ਤੋਂ ਉਹ ਲੱਗ ਜਾਏਗਾ ਇੰਡਸਟਰੀ ਦੇ ਨਾਲ ਜੁੜ ਜਾਏਗਾ ਤੇ ਹਰ ਸੈਮੈਸਟਰ ਵਿੱਚ ਉਸ ਦੀ ਵਿਜ਼ਿਟ ਹੈ ਪਲਾਂਟ ਵੀ ਤੇ ਉਹ ਡਿਫਰੈਂਟ ਟਾਈਪ ਆਫ ਪ੍ਰੋਡਕਟ ਰੇਂਜ ਵਿੱਚ ਜਾਏਗਾ ਇਸ ਤਰ੍ਹਾਂ ਫੋਰਜਿੰਗ ਇਸ ਜਾਏਗਾ ਇੱਕ ਵਾਰ ਅਗਲੀ ਵਾਰ ਮਸ਼ੀਨ ਸ਼ਾਪ ਇੱਥੇ ਲੱਗੇ ਉਹ ਤੋਂ ਬਾਅਦ ਟ੍ਰੀਟਮੈਂਟ ਲਈ ਚਲਾ ਗਿਆ ਇਸ ਤਰ੍ਹਾਂ ਸਾਰੇ ਓਰੀਐਂਟੇਸ਼ਨ ਉਸੇਦਰ ਹੋ ਜਾਏਗੀ ਤਦਾ ਤੋਂ ਇੱਕ ਚੁਣ ਸਕਦਾ ਆਪਣਾ ਰਸਤਾ ਕਿ ਮੈਂ ਕੀ ਕਰਾਂ ਮੈਂ ਕਿਹੜੀ ਇੰਡਸਟਰੀ ਚੁਣਾ ਚਾਰ ਸਾਲ ਬਾਅਦ ਤੇ ਆਖਰੀ ਦੇ ਤਿੰਨ ਮਹੀਨੇ ਜਿਸ ਤਰ੍ਹਾਂ 10 ਸਮੈਸਟਰ ਨੂੰ ਨੇ ਦੱਸੇ ਕਿ ਵੀ ਉਹ ਸਾਡੇ ਕੋਲ ਹੀ ਰਹੇਗਾ ਤੇ ਉਸਦੇ ਬਿਲਕੁਲ ਕਲੈਰਿਟੀ ਆ ਜਾਏਗੀ ਉਸ ਨੂੰ ਬਿਲਕੁਲ ਚਾਣਨਾ ਹੋ ਜਾਏਗਾ ਕਿ ਉਸ ਨੂੰ ਕਰਨਾ ਕੀ ਹੈ ਉਸ ਤੋਂ ਬਾਅਦ ਉਹ ਫ੍ਰੀ ਹੈ ਕਰਨਾ ਚਾਵੇ ਤਾਂ ਸਾਡੇ ਨਾਲ ਜੁੜ ਜਾਵੇ ਅਸੀਂ ਤੈਅ ਕਰ ਕੀਤੇ ਵੀ ਰਕਮ ਉਸ ਨੂੰ ਦੇ ਕੇ ਤੇ ਅਸੀਂ ਉਸ ਨੂੰ ਕੰਮ ਪਰਾਉਂਦੇ ਪਰ ਕਰੋ ਉਸ ਦਾ कॉन्फिडेंस ਵੱਧ ਜਾਂਦਾ ਹੈ ਉਸ ਨੂੰ ਲੱਗਦਾ ਕਿ ਮੈਂ ਆਪਣੇ ਕਿਸੇ ਸ਼ਹਿਰ ਵਿੱਚ ਜਾਂ ਆਪਣੇ ਆਲੇ ਦੁਆਲੇ ਜਾਂ ਕਿਸੇ ਹੋਰ ਜਗ੍ਹਾ ਤੇ ਮੇਰੇ ਕੋਲੋ ਬੈਟਰ ਅਪਰਚੂਨਿਟੀ ਹੈ ਤਾਂ ਉਹ ਫਰੀ ਹੈ ਉਸ ਦੀ ਕੋਈ ਬਾਉਂਡੇਸ਼ਨ ਨਹੀਂ ਹੈ ਉਸ ਨੂੰ ਇਹ ਨਹੀਂ ਹੈ ਕਿ ਕੋਈ ਬੰਧੂਆ ਮਜ਼ਦੂਰ ਨਹੀਂ ਹੈ ਉਸ ਇਹ ਨਹੀਂ ਹੈ ਕਿ ਕੋਈ ਬੌਂਡ ਦਿੱਤਾ ਹੈ ਕਿ ਉਸਨੇ ਸਾਢੇ 80 ਉਸ ਨੂੰ ਸਪான்ਸਰ ਕੀਤਾ ਤਾਂ ਇਸ ਕਰਕੇ ਉਹ ਬੰਧੂਆ ਮਜ਼ਦੂਰ ਨਹੀਂ ਹੈ ਉਹ ਫਰੀ ਹੈ ਸਿਰ ਸਾੜੀ ਜ਼ਰੂਰਤ ਹੈ ਇੰਡਸਟਰੀ ਦੀ ਤੇ ਇੱਥੇ ਬੱਚੇ ਦੀ ਜ਼ਰੂਰਤ ਹੈ ਕਿ ਉਹ ਉਸ ਤਰ੍ਹਾਂ ਦਾ ਨੀ ਪੜਕੇ ਨੀ ਨਿਕਲ ਕੇ ਆਂਦਾ ਜਿਸ ਤਰ੍ਹਾਂ ਦਾ ਇੰਡਸਟਰੀ ਨੂੰ ਚਾਹੀਦਾ ਤੇ ਇਸ ਦਾ ਸਾਰਾ ਸਰੋਕਾਰ ਪੰਜਾਬ ਸਰਕਾਰ ਤੇ ਮੰਤਰੀ ਜੀ ਦੇ ਨਾਲ ਮਿਲ ਕੇ ਅਸੀਂ ਬਣਾਇਆ ਯੂਨੀਵਰਸਿਟੀ ਨਾਲ ਮਿਲ ਕੇ ਬਣਾਇਆ ਹੁਣ ਅਸੀਂ ਤੇ ਇੱਕ ਦਿਨ ਵਾਗਰੂ ਕਰੇਗਾ ਕਿ ਇਹ ਠੀਕ ਤਰੀਕੇ ਨਾਲ ਚੱਲ ਜਾਵੇ ਮੈਂ ਤੁਹਾਨੂੰ ਇੱਕ ਇਸ ਤੋਂ ਬਾਅਦ ਸਾਡੇ ਡਾਇਰੈਕਟਡ ਟੈਕਨੀਕਲ ਐਜੂਕੇਸ਼ਨ ਮਨੀਸ਼ ਕੁਮਾਰ ਜੀ ਵੀ ਬੈਠੇ ਹੈ ਮੈਂ ਤੁਹਾਨੂੰ ਆਪਣਾ ਇੱਕ ਉਦਾਹਰਨ ਦਿੰਦਾ ਹਾਂ ਜੀ ਮੈਂ ਜਦੋਂ ਲੋਕ ਕਰ ਰਿਹਾ ਸੀ ਮੈਂ ਪੰਜਾਬ ਯੂਨੀਵਰਸਿਟੀ ਦਾ ਪਾਸ ਆਊਟ ਹਾਂ ਸਾਡਾ ਆਖਰੀ 6 ਮਹੀਨੇ ਇੰਟਰਨਮੈਂਟ ਸੀਗੇ ਇੰਟਰਨਸ਼ਿਪ ਸੀਗੀ ਲਾਸਟ 6 ਮਨਸ ਦੇ ਵਿੱਚ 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 ਮੂਡ ਕੋਰਸ ਜਿਹੜੇ ਆ ਉਹ ਹੁੰਦੇ ਰਹਿੰਦੇ ਸੀ ਮੈਂ ਇਹ ਮਹਿਸੂਸ ਕੀਤਾ 5 ਸਾਲ ਮੇਰਾ ਬੀ ਐਲ ਐਲ ਬੀ ਇੰਟੀਗ੍ਰੇਟਿਡ ਕੋਰਸ ਸੀਗਾ ਕਿ ਜੋ ਠੀਕ ਹੈ ਪੜਾਈ ਆਪਣੀ ਜਗਾ ਪਰ ਜੋ ਰੀਅਲ ਲਾਈਫ ਕੋਰਸ ਨੇ ਉਹਦੇ ਤੇ ਪੜਾਈ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਮੈਨੂੰ ਉਹਦੋਂ ਮਹਿਸੂਸ ਹੋਇਆ ਸੀ ਜਦੋਂ ਅਸੀਂ ਜਾ ਕੇ ਫਾਈਨਲੀ ਵੈਨ ਵੀ ਹਿਟ ਦਾ ਹਾਈ ਕੋਰਟ ਜਦੋਂ ਸੀਗੇ ਡਿਸਟ੍ਰਿਕਟ ਕੋਰਟ ਗਏ ਵੀ ਇੱਥੇ ਦਾ ਸਿਸਟਮ ਡਿਫਰੈਂਸ ਹੈ ਅਗਰ ਉਹ ਬੱਚਾ 5 ਸਾਲ ਪੜ ਰਿਆ ਤੇ ਸਾਨੂੰ ਲੱਗਦਾ ਐਜ਼ ਹਾਇਰ এডੂਕੇਸ਼ਨ ਦੇ ਸਿਰ ਮੇਰੀ ਇੱਛਾ ਹੈ ਕਿ ਲਾ ਇੰਜੀਨੀਅਰਿੰਗ ਚ ਨਹੀਂ ਹਰ ਕੋਰਸਿਸ MBAs ਦੇ ਵਿੱਚ BBAs ਤੇ BA ਚ ਲਾ ਦੇ ਵਿੱਚ ਸਾਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀ ਤਾਂ ਕਿ ਉਹ ਪਹਿਲੇ ਦਿਨ ਤੋਂ ਪ੍ਰੈਕਟੀਕਲਿਟੀ ਦੇ ਬਾਦ ਵਧੇ 5 ਸਾਲਾਂ ਬਾਅਦ ਜਦੋਂ ਮੈਂ ਡਿਗਰੀ ਲੈ ਕੇ ਜਦੋਂ ਕੋਰਟ ਜਾ ਰਿਹਾ ਤਾਂ ਉਹਨੂੰ ਤਾਂ ਵੀ ਕਿਸੇ ਦੇ ਜੂਨੀਅਰ ਦੇ ਨਾਲ ਲੱਗ ਕੇ ਉਹਨੂੰ ਕਿਉਂਕਿ ਉਹ ਜੋ ਪੜ ਕੇ ਆ ਠੀਕ ਹੈ ਉਹ ਕਿਤਾਬੀ ਪੜਾਈ ਬਹੁਤ ਵਧੀਆ ਪਰ ਜੋ ਗਰਾਊਂਡ ਹਕੀਕਤ ਹੈ ਉਹ ਟੋਟਲੀ ਡਿਫਰੈਂਟ ਹੈ ਤਾਂ ਅਸੀਂ ਪ੍ਰੈਕਟੀਕੈਲਿਟੀ ਦਾ ਹੈ ਹੀ ਨਹੀਂ ਅਸੀਂ ਇਹ ਸੋ ਦਿਸ ਕੋਰਸ ਦਿਸ ਇਨੀਸ਼ੀਏਟਿਵ ਆਫਰਸ ਜਿੱਥੇ ਬੱਚਾ 4 ਸਾਲ ਬਾਅਦ ਬਲਕਿ ਉਹਨੂੰ ਜਰੂਰ ਬਾਕੀ ਜਗ੍ਹਾ ਵੀ ਕਹੋਗੇ ਨਾ ਤਾਂ ਉਹਨੂੰ ਮੈਂ ਗਾਰੰਟੀ ਦਿੰਦਾ ਕਿ ਉਹਨੂੰ ਇਹਨਾਂ ਤੋਂ ਵਧੀਆ ਆਫਰਸ ਮਿਲਣਗੇ ਬਿਕਾਜ਼ ਬੱਕੀ ਇੰਡਸਟਰੀ ਨੂੰ ਪਤਾ ਕਿ ਯਾਰ ਇਹ ਇੰਡਸਟਰੀ 'ਚ ਬੈਠ ਕੇ ਇੰਡਸਟਰੀ 'ਚੋਂ ਪੱਕ ਕੇ ਆਇਆ ਹੈ ਇਹ ਸਿਫਟ ਥਿਊਰੀਕਲ ਥਿਊਰੀ ਵੀ ਹੈ ਇਹਦੇ ਕੋਲ ਇੰਡਸਟਰੀ ਦੀ ਨੋਲਿਜ ਵੀ ਹੈ ਐਂਡ ਹੀ ਇਹ ਪਹਿਲੇ ਦਿਨ ਤੋਂ ਆਕੇ ਜੋ ਮੇਰਾ ਕੰਮ ਕਰ ਸਕਦਾ ਉਹ ਬਾਕੀ ਇੰਜੀਨੀਅਰ ਨੂੰ 3 ਸਾਲ ਲੱਗਣਗੇ ਦੋ ਉਹਦੇ ਕੋਲ ਡਿਗਰੀ ਬਰਾਬਰ ਹੋਵੇ ਸੋ ਅਸੀਂ ਕੋਸ਼ਿਸ਼ ਕਰਾਂਗੇ ਆਨ ਵਾਲੇ ਸਮੇਂ ਚ ਕੱਲੇ ਇੰਜੀਨੀਅਰਿੰਗ ਤੱਕ ਨਹੀਂ ਬਾਕੀ ਜਿਹੜੇ ਸਟਰੀਮਸ ਹੈ ਉਸ ਨੂੰ ਵੀ ਅਸੀਂ ਮੋਰ ਪ੍ਰੈਕਟੀਕਲਿਟੀ ਬਣਾਈ ਜੀ ਬਣੀ ਸੀ ਤੁਸੀਂ ਨੇੜੇ ਆਜੋ ਅੱਛਾ ਅੱਛਾ ਮਾਈਕ ਕੇ ਪੀ ਆਈ The registrar of the university, first of all, thank the Punjab government, the CM Punjab, Sardar Pakwan Singh Maan, our Honorable Cabinet Minister Sardar Harjot Singh Bans, and our Department of Technical Education, Ma'am Shruti Singh, our Director Munish Ji, and all the people of my university who have worked hand in hand with industry. To create this new initiative where we have the, taken a the lead to start a new era of practical education, training, and placement, which will be a new thing, a new initiation by our university, our state, and it will be followed by other states. This will help all the students with a ਗਰੰਟੀ ਆਫ ਐਜੂਕੇਸ਼ਨ ਐਂਡ ਪਲੇਸਮੈਂਟ ਥੈਂਕ ਯੂ ਠੀਕ ਹੈ ਜੀ ਹਾਂ